ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਕੈਂਬਾ ਸਾਹਿਬ, ਪਿੰਡ ਧਾਲੀਆਂ, ਜ਼ਿਲ੍ਹਾ ਲੁਧਿਆਣਾ। ਪੰਜ ਪਿਆਲੇ ਪੰਜ ਪੀਰ, ਛੱਟਮ ਪੀਰ ਪੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ 3000 ਘੋੜ ਅਸਵਾਰਾਂ ਦੇ ਨਾਲ ਇਸ ਅਸਥਾਨ ਤੇ ਆਏ। ਅੱਜ ਵੀ ਉਹ ਕੈਂਬਾਂ ਦੇ ਦਰਖਤ ਇਸ ਸਥਾਨ ਤੇ ਮੌਜੂਦ ਨੇ, ਜਿਨ੍ਹਾਂ ਦੇ ਨਾਲ ਉਸ ਸਮੇਂ ਘੋੜ ਸਵਾਰਾਂ ਨੇ, ਸਿੰਘਾਂ ਨੇ ਆਪਣੇ ਘੋੜਿਆਂ ਨੂੰ ਬੰਨ੍ਹਿਆ। ਦਰਸ਼ਨ ਕਰੋ ਜੀ ਗੁਰਦੁਆਰਾ ਕੈਂਬਾ ਸਾਹਿਬ ਪਾਤਸ਼ਾਹੀ ਛੇਵੀਂ। ਗੁਰੂ ਪਾਤਸ਼ਾਹ ਜੀ 25 ਦਿਨ ਇਸ ਸਥਾਨ ਦੇ ਉੱਪਰ ਰੁਕੇ, ਬੇਅੰਤ ਸੰਗਤਾਂ ਨੂੰ ਤਾਰਿਆ। ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਜਾਣਦੇ ਹਾਂ ਕਿ ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। 25 ਦਿਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਸ ਅਸਥਾਨ ਦੇ ਉੱਪਰ ਰੁਕੇ। ਬੇਅੰਤ ਸੰਗਤਾਂ ਨੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਇਹਨਾਂ ਨਗਰਾਂ ਨੂੰ ਗੁਰੂ ਪਾਤਸ਼ਾਹ ਜੀ ਨੇ ਵਸਾਇਆ ਹੈ। ਬੇਅੰਤ ਸੰਗਤਾਂ ਇਸ ਅਸਥਾਨ ਦੇ ਉੱਪਰ ਮੱਸਿਆ ਵਾਲੇ ਦਿਨ ਸੰਗਤ ਪਹੁੰਚਦੀ ਹੈ ਤੇ ਹਰ ਇੱਕ ਦੇ ਮਨ ਦੀ ਮੁਰਾਦ ਇਸ ਅਸਥਾਨ ਤੇ ਆ ਕੇ ਪੂਰੀ ਹੁੰਦੀ ਹੈ। ਇਸ ਗੁਰਦੁਆਰਾ ਕੈਂਬਾ ਸਾਹਿਬ ਪਿੰਡ ਧਾਲੀਆਂ, ਜ਼ਿਲ੍ਹਾ ਲੁਧਿਆਣੇ ਦਾ ਇਹ ਗੁਰਦੁਆਰਾ ਸਾਹਿਬ ਹੈ। ਇਸ ਗੁਰਦੁਆਰਾ ਸਾਹਿਬ ਦੇ ਨਾਲ ਪਿੰਡ ਆਂਡਲੂ, ਉੱਥੇ ਦੇ ਗਰੀਬ ਲੋਕਾਂ ਨੂੰ ਭੈਣੀ ਦਰੇੜਾ ਦੇ ਜੋ ਸਖੀ ਸਰਵਰੀਆਂ ਦੇ ਚੇਲੇ ਸੀ, ਉਹ ਲੋਕ ਉਹਨਾਂ ਨੂੰ ਬਸਣ ਨਹੀਂ ਦਿੰਦੇ ਸੀ। ਬਹੁਤ ਮਾੜਾ ਚੰਗਾ ਬੋਲਦੇ ਸੀ, ਕਾਫਰ ਕਹਿ ਕੇ ਉਹਨਾਂ ਨੂੰ ਦੂਰੋਂ ਫਟਕਾਰ ਦਿੰਦੇ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਨੂੰ ਸਮਝਾਇਆ ਕਿ ਆਪਾਂ ਇੱਕੋ ਪਰਮਾਤਮਾ ਅੱਲਾ ਵਾਹਿਗੁਰੂ ਦੇ ਬੰਦੇ ਹਾਂ। ਆਪਾਂ ਨੂੰ ਕੋਈ ਹੱਕ ਨਹੀਂ ਕਿ ਆਪਾਂ ਦੂਜੇ ਲੋਕਾਂ ਨੂੰ ਪਰੇਸ਼ਾਨ ਕਰੀਏ। ਇਸ ਤਰ੍ਹਾਂ ਆਪਾਂ ਨੂੰ ਪਰਮਾਤਮਾ ਦੀ ਖੁਸ਼ੀ ਨਹੀਂ ਮਿਲਦੀ। ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਝਾਇਆ ਤੇ ਪਿੰਡ ਆਂਡਲੂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਹਨਾਂ ਦੀਨਾਂ ਗਰੀਬਾਂ ਲੋਕਾਂ ਦੀ ਮਦਦ ਕੀਤੀ। ਗੁਰੂ ਪਾਤਸ਼ਾਹ ਜੀ ਨੇ ਵਸਾਇਆ ਹੈ। ਇਹ ਸੀ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਸਾਹਿਬ, ਆਪ ਜੋ ਦਰਸ਼ਨ ਕਰ ਰਹੇ ਹੋ। ਤੇ ਇਸ ਗੁਰਦੁਆਰਾ ਸਾਹਿਬ ਵਿਖੇ ਉਸ ਸਮੇਂ ਛੱਪੜੀ ਸੀ। ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਜੋ ਵੀ ਸਰਧਾ ਦੇ ਨਾਲ ਇਸ ਅਸਥਾਨ ਦੇ ਉੱਪਰ ਆਏਗਾ, ਪਰਮਾਤਮਾ ਦੇ ਨਾਮ ਨੂੰ ਜਪੇਗਾ, ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਦੇ ਬਚਨ ਨੂੰ ਕਮਾਏਗਾ, ਉਹਦੇ ਹਰ ਇੱਕ ਦੁੱਖ ਦੂਰ ਹੋਣਗੇ। ਬੇਅੰਤ ਸੰਗਤਾਂ ਇੱਥੇ ਆਉਂਦੀਆਂ ਨੇ। ਹੁਣ ਗੁਰਦੁਆਰਾ ਸਾਹਿਬ ਦੇ ਲਾਗੇ ਉਸ ਛੱਪੜੀ ਵਾਲੀ ਥਾਂ ਦੇ ਉੱਪਰ ਸਰੋਵਰ ਬਣਾਇਆ ਗਿਆ ਹੈ। ਬੇਅੰਤ ਸੰਗਤਾਂ ਦੇ ਇੱਥੇ ਆ ਕੇ ਸਰੀਰ ਦੇ ਦੁੱਖ ਟੁੱਟਦੇ ਨੇ, ਦੂਰ ਹੁੰਦੇ ਨੇ। ਮੱਸਿਆ ਵਾਲੇ ਦਿਨ ਸੰਗਤਾਂ ਇਸ ਅਸਥਾਨ ਦੇ ਉੱਪਰ ਆ ਕੇ ਸਰਧਾ ਦੇ ਨਾਲ ਇਸ਼ਨਾਨ ਕਰਦੀਆਂ ਨੇ।
ਇੱਥੇ ਇਤਿਹਾਸ ਵਿੱਚ ਇਹ ਵੀ ਲਿਖਿਆ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ ਕਿ ਸੁੱਕੜੇ ਹੋਏ ਬੱਚੇ ਨੇ ਜੋ, ਉਹਨਾਂ ਦੇ ਸਰੀਰ ਦੇ ਰੋਗ ਦੂਰ ਹੁੰਦੇ ਨੇ। ਇੱਥੇ ਆ ਕੇ ਉਹ ਬੱਚੇ ਹਰਿਆ ਹੋ ਜਾਂਦੇ ਨੇ, ਭਾਵ ਕਿ ਤੰਦਰੁਸਤ ਹੋ ਜਾਂਦੇ ਨੇ। ਉਹ ਕੈਂਬਾਂ ਦੇ ਦਰਖਤ ਅੱਜ ਵੀ ਇਸ ਅਸਥਾਨ ਤੇ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਸਿੰਘਾਂ ਨੇ, ਘੋੜ ਅਸਵਾਰਾਂ ਨੇ ਆਪਣੇ ਘੋੜਿਆਂ ਨੂੰ ਬੰਨ੍ਹਿਆ ਸੀ। ਆਪ ਸਾਹਮਣੇ ਸਰੋਵਰ ਦੇ ਦਰਸ਼ਨ ਕਰੋ, ਜੋ ਆਲੇ ਦੁਆਲੇ ਦਰਖਤ ਨੇ ਉਹ ਕੈਂਬਾਂ ਦੇ ਨੇ। ਗੁਰੂ ਪਾਤਸ਼ਾਹ ਜੀ ਦੇ ਸਿੰਘਾਂ ਨੇ, ਇਨ 3000 ਘੋੜ ਅਸਵਾਰਾਂ ਨੇ ਆਪਣੇ ਘੋੜਿਆਂ ਨੂੰ ਉਹਨਾਂ ਦਰਖਤਾਂ ਦੇ ਨਾਲ, ਇਹਨਾਂ ਦੇ ਨਾਲ ਬੰਨ੍ਹਿਆ ਸੀ। ਆਪ ਜਦੋਂ ਵੀ ਇਸ ਏਰੀਏ ਵਿੱਚ ਆਵੋ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਧਾਲੀਆਂ, ਗੁਰਦੁਆਰਾ ਕੈਂਬਾ ਸਾਹਿਬ, ਜ਼ਰੂਰ ਇਸ ਪਾਵਨ ਅਸਥਾਨ ਦੇ ਦਰਸ਼ਨ ਕਰਨੇ। ਉਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਸਮੇਂ ਦੇ ਇਹ ਦਰਖਤ ਅੱਜ ਵੀ ਮੌਜੂਦ ਨੇ। ਆਪ ਜੀ ਦਰਸ਼ਨ ਕਰਿਓ। ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਇਤਿਹਾਸ ਦਾ ਹਰ ਇੱਕ ਨੂੰ ਪਤਾ ਲੱਗ ਸਕੇ। ਤੇ ਇਸ ਪੇਜ ਨੂੰ ਫੋਲੋ ਕਰੋ ਜੀ। ਗੁਰਦੁਆਰਾ ਕੈਂਬਾ ਸਾਹਿਬ, ਪਿੰਡ ਧਾਲੀਆਂ, ਜ਼ਿਲ੍ਹਾ ਲੁਧਿਆਣਾ, ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ।